ਪਿੰਡਾਂ ਦੀ ਜ਼ਿੰਮੇਵਾਰੀ ਦਿੱਤੀ ਹੈ, ਆਪਣਾ ਸਰਪੰਚ ਬਣਾਇਆ ਹੈ। ਤੇ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਜੋ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਉਸ ਦੇ ਵਿੱਚ ਸਾਰੇ ਹੋ ਕੇ ਤਕੜੇ ਹੋ ਕੇ ਇਸ ਮੁਹਿੰਮ ਦੇ ਵਿੱਚ ਕੁੱਦ ਗਏ, ਕਿਉਂਕਿ ਜਦੋਂ ਯੁੱਧ ਛਿੜ ਜੇ, ਫਿਰ ਯੁੱਧ ਦਾ ਨਤੀਜਾ ਜਿੱਤ ਜਾਂ ਹਾਰ ਹੁੰਦਾ। ਸੋ ਆਪਾਂ ਇਹ ਯੁੱਧ ਜਿੱਤਣਾ ਹੈ, ਕਿਉਂਕਿ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ ਹੈ, ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ। ਸੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਟੀਮ ਦਾ ਹਿੱਸਾ, ਸਾਰੇ ਜਣੇ ਆਪਾਂ ਲਾਮਬੰਦ ਹੋ ਕੇ ਇਸ ਮੁਹਿੰਮ ਨੂੰ ਸਫਲ ਬਣਾ ਕੇ ਸਾਡੇ ਬੱਚਿਆਂ ਦੇ ਬਚਪਨ ਨੂੰ ਬਚਾਈਏ, ਸਾਡੀ ਨੌਜਵਾਨੀ ਨੂੰ ਬਚਾਈਏ, ਜਿਨ੍ਹਾਂ ਨੇ ਕੱਲ੍ਹ ਨੂੰ ਵੱਡੇ ਹੋ ਕੇ ਸਾਡੇ ਇਸ ਸਮਾਜ ਨੂੰ, ਸਾਡੇ ਸੂਬੇ ਨੂੰ ਸਾਂਭਣਾ ਹੈ। ਜੇਕਰ ਸਾਡੇ ਬੱਚੇ, ਸਾਡੀ ਜਵਾਨੀ ਨਸ਼ਿਆਂ ਦੇ ਵਿੱਚ ਪੀੜਤ ਹੋ ਕੇ ਉਹ ਆਪਣੀ ਜਵਾਨੀ ਦਾ ਘਾਣ ਕਰ ਲਿਆ, ਤਾਂ ਜਿਹੜਾ ਸਾਡਾ ਸਾਰਿਆਂ ਦਾ ਭਵਿੱਖ ਹੈ।
ਗੱਲਬਾਤ ਕਰਦੇ ਰਹੋ।
ਵੱਲੋਂ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ। ਤੁਸੀਂ ਦਫ਼ਤਰ ਦੇ ਬਾਹਰ ਵੀ ਸਟਿੱਕਰ ਲਾ ਦਿੱਤਾ ਗਿਆ ਗਾ ਵੀ ਇਸ ਤਰ੍ਹਾਂ ਦਾ ਕੋਈ ਵਿਅਕਤੀ ਜਿਹੜਾ ਨਸ਼ੇ ਦੇ ਸੰਬੰਧੀ ਹੈ, ਮੇਰੇ ਕੋਲੇ ਸਿਫਾਰਿਸ਼ ਲੈ ਕੇ ਨਾ ਆਵੇ।
ਜੀ।
ਦੂਜੀ ਗੱਲ, ਤੁਸੀਂ ਪਿੰਡਾਂ ਵਿੱਚ ਜਾ ਰਹੇ ਹੋ, ਪੰਚਾਇਤੀ ਮੈਂਬਰਾਂ ਨੂੰ ਨਾਲ ਰੱਖ ਰਹੇ ਹੋ, ਸਰਪੰਚਾਂ ਨੂੰ ਨਾਲ ਰੱਖ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ? ਬਹੁਤ ਫਾਸਟ ਕੰਮ ਕਰ ਰਹੇ ਹੋ ਇਸ।
ਗੱਲ ਇਹ ਹੈ, ਮੈਂ ਇੱਕ ਪੰਜਾਬੀ ਹੋਣ ਦਾ ਫਰਜ਼ ਨਿਭਾ ਰਿਹਾ, ਕਿਉਂਕਿ ਮੈਂ ਪੰਜਾਬ ਦੇ ਲੋਕਾਂ ਨੂੰ, ਸਾਡੇ ਸਮਾਜ ਦੇ ਲੋਕਾਂ ਨੂੰ ਪਿਆਰ ਕਰਦਾ ਤੇ ਮੁੱਖ ਮੰਤਰੀ ਸਾਹਿਬ ਦੀ ਜੋ ਸੋਚ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ, ਉਹਨਾਂ ਦੇ ਵੀ ਦਿਲ ਔਰ ਦਿਮਾਗ ਦੇ ਵਿੱਚ ਪੰਜਾਬ ਵਸਦਾ ਹੈ। ਉਹਨਾਂ ਦੇ ਹਰ ਫੈਸਲੇ ਦੇ ਵਿੱਚੋਂ ਪੰਜਾਬ ਪ੍ਰਤੀ ਮੋਹ, ਪੰਜਾਬ ਪ੍ਰਤੀ ਪਿਆਰ ਝਲਕਦਾ ਹੈ। ਸੋ ਇਸੇ ਕਰਕੇ ਉਹਨਾਂ ਨੇ ਜਿਹੜੀ ਮੁਹਿੰਮ ਵਿੱਢੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹ ਮੁਹਿੰਮ ਇਕੱਲੇ ਮੁੱਖ ਮੰਤਰੀ ਸਾਹਿਬ ਦੀ ਮੁਹਿੰਮ ਨਹੀਂ, ਉਹ ਹਰ ਪੰਜਾਬੀ ਦੀ ਮੁਹਿੰਮ ਹੈ, ਹਰ ਉੱਚੀ ਸੁੱਚੀ ਤੇ ਚੰਗੀ ਸੋਚ ਰੱਖਣ ਵਾਲੇ ਪੰਜਾਬੀ ਦੀ ਮੁਹਿੰਮ ਹੈ। ਸੋ ਇਸ ਕਰਕੇ ਅਸੀਂ ਉਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਾਂ, ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ, ਲੋਕਾਂ ਦੇ ਵਿੱਚ ਜਾ ਰਹੇ ਹਾਂ। ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨਾਂ ਨੂੰ, ਸਾਡੇ ਪਿੰਡਾਂ ਦੇ ਪੰਚਾਂ, ਸਰਪੰਚਾਂ ਨੂੰ, ਸਾਰੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ ਜਿਹੜੀ, ਉਸ ਨੂੰ ਹੋਰ ਤੇਜ਼ ਕਰਨ ਜਾ ਰਹੇ ਹਾਂ, ਕਿਉਂਕਿ ਸਮੇਂ ਦੀ ਬਹੁਤ ਵੱਡੀ ਲੋੜ ਹੈ ਇਸ ਮੁਹਿੰਮ ਨੂੰ ਕਾਮਯਾਬ ਕਰਨ ਦੀ। ਅਸੀਂ ਇੱਕ ਇਸ ਤੇ ਚੰਦਰ ਸ਼ੇਖਰ, ਇੱਕ ਮੋਗੇ ਦੇ ਰਹਿਣ ਵਾਲੇ ਲੇਖਕ ਨੇ, ਜਿਨ੍ਹਾਂ ਨੇ ਇੱਕ ਲੇਖ ਲਿਖਿਆ ਆਓ ਕੋਸ਼ਿਸ਼ ਕਰੀਏ, ਉਹਦੇ ਵਿੱਚ ਮੇਰੀਆਂ ਵੀ ਸੇਵਾਵਾਂ ਵਿੱਚ ਹੈ। ਸਾਡੇ ਇੱਥੋਂ ਦੇ ਉੱਘੇ ਰੰਗਕਰਮੀ ਕੀਰਤੀ ਕਿਰਪਾਲ ਜੀ, ਉਹਨਾਂ ਨੇ ਇੱਕ ਨਾਟਕ ਕੱਲ੍ਹ ਅਸੀਂ ਪੇਸ਼ ਕੀਤਾ ਸੀਗਾ ਬਾਂਡੀ ਪਿੰਡ ਦੇ ਵਿੱਚ, ਔਰ ਲੋਕਾਂ ਦਾ ਬਹੁਤ ਪਿਆਰ, ਬਹੁਤ ਸਤਿਕਾਰ ਉਸ ਨਾਟਕ ਨੂੰ ਦੇਖ ਕੇ ਮਿਲਿਆ ਔਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਉੱਥੇ ਹਾਜ਼ਰ ਸੀ। ਔਰ ਉਸ ਨਾਟਕ ਨੂੰ ਦੇਖ ਕੇ ਜਿੰਨੇ ਵੀ ਦਰਸ਼ਕ ਸੀਗੇ, ਸਾਰਿਆਂ ਦੀਆਂ ਅੱਖਾਂ ਨਮ ਹੋਈਆਂ, ਇੱਕ ਵਾਰੀ ਨਹੀਂ, ਵਾਰ-ਵਾਰ ਨਮ ਹੋਈਆਂ। ਸਾਡੇ IPS ਅਫਸਰ ਨੇ ਅਨੁਭਵ ਜੈਨ, ਉਹ ਕੱਲ੍ਹ ਉਸ ਪ੍ਰੋਗਰਾਮ ਸ਼ਾਮਲ ਸੀ, DC ਸਾਹਿਬ ਸ਼ੌਕਤ ਅਹਿਮਦ ਪਰੇ ਜੀ ਸ਼ਾਮਲ ਸੀ, ਸਾਡੇ BDO ਸਾਹਿਬ ਸ਼ਾਮਲ ਸੀ, ਮੈਂ ਵੀ ਉੱਥੇ ਬੈਠਾ ਸੀ। ਔਰ ਮੈਂ ਜਦੋਂ ਉੱਥੇ ਨਾਟਕ ਪੇਸ਼ ਕੀਤਾ ਜਾ ਰਿਹਾ ਸੀਗਾ ਤਾਂ ਵਾਰ-ਵਾਰ ਅੱਖਾਂ ਦੇ ਵਿੱਚ ਹੰਝੂ ਪੂੰਝਦੇ ਮੈਂ ਸਾਰੀ ਆਡੀਅੰਸ ਨੂੰ ਦੇਖੇ ਨੇ। ਸੋ ਅਸੀਂ ਉਹ ਨਾਟਕ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਦੇ ਰਾਹੀਂ, ਕਲੱਬਾਂ ਦੇ ਰਾਹੀਂ ਪਿੰਡਾਂ ਦੇ ਲੋਕਾਂ ਨੂੰ ਦਿਖਾਵਾਂਗੇ, ਲੋਕਾਂ ਨੂੰ ਲਾਮਬੰਦ ਕਰਾਂਗੇ ਕਿ ਕਿਵੇਂ ਨਸ਼ੇ ਦੇ ਤਸਕਰ ਆ ਜਿਹੜੇ ਉਹ ਸਾਡੇ ਬੱਚਿਆਂ ਨੂੰ ਵਰਗਲਾ ਕੇ ਚਿੱਟੇ ਦੀ ਬਿਮਾਰੀ ਤੇ ਲਾਉਂਦੇ ਆ, ਕਿਵੇਂ ਉਹਨਾਂ ਨੂੰ ਮਿਸਗਾਈਡ ਕਰਦੇ ਆ, ਕਿਵੇਂ ਉਹਨਾਂ ਦਾ ਜ਼ਮੀਨ, ਜਾਇਦਾਦ, ਗਹਿਣੇ, ਪੈਸੇ ਉਹ ਤਸਕਰ ਹੜੱਪ ਜਾਂਦੇ ਆ ਤੇ ਕਿਵੇਂ ਸਾਡੀ ਜਵਾਨੀ ਰੁਲਦੀ ਹੈ, ਕਿਵੇਂ ਉਹਨਾਂ ਦੇ ਮਾਪੇ ਆ ਜਿਹੜੇ ਉਹ ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ, ਕਿਵੇਂ ਉਹਦੀ ਮਾਂ ਨਸ਼ਾ ਤਸਕਰ ਦੇ ਪੈਰ ਫੜਦੀ ਹੈ, ਕਿਵੇਂ ਉਹਦਾ ਪਿਓ, ਕਿਵੇਂ ਉਹਦਾ ਭਰਾ ਜਿਹੜਾ ਹੈਗਾ ਉਹ ਤੜਫਦੇ ਨੇ। ਸੋ ਉਸ ਨਾਟਕ ਨੂੰ ਦੇਖ ਕੇ ਹਰ ਬੱਚਾ, ਹਰ ਵਿਅਕਤੀ, ਉਸ ਦੇ ਮਨ ਦੇ ਵਿੱਚ ਇਹ ਸੋਚ ਪੈਦਾ ਹੁੰਦੀ ਹੈ ਕਿ ਤੌਬਾ, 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 ਅਸੀਂ ਨਸ਼ਿਆਂ ਤੋਂ ਬਚ ਕੇ ਰਹਿਣਾ, ਆਪਦੇ ਪਰਿਵਾਰਾਂ ਨੂੰ ਨਸ਼ਿਆਂ ਤੋਂ ਬਚਾਉਣਾ, ਆਪਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ। ਸੋ ਅਸੀਂ ਇਸ ਨਾਟਕ ਨੂੰ ਬੁੱਧਵਾਰ ਨੂੰ ਸਾਡੇ ਆਡੀਟੋਰੀਅਮ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਸਰਪੰਚਾਂ ਨੂੰ ਸੱਦਾਂਗੇ, ਸਾਰੇ ਪੰਚਾਂ ਨੂੰ ਸੱਦਾਂਗੇ। ਉੱਥੇ ਉਹ ਨਾਟਕ ਆ ਜਿਹੜਾ ਦੁਬਾਰਾ ਫੇਰ ਦਰਸ਼ਕਾਂ ਨੂੰ ਦਿਖਾਇਆ ਜਾਊਗਾ, ਸਾਡੇ ਆਗੂ ਸਾਹਿਬਾਨਾਂ ਨੂੰ। ਉਸ ਤੋਂ ਬਾਅਦ ਜਿਹੜੀਆਂ ਪੰਚਾਇਤਾਂ ਮਹਿਸੂਸ ਕਰਨਗੀਆਂ, ਜਿਹੜੇ ਸਤਿਕਾਰਯੋਗ ਸਾਡੇ ਪਿੰਡਾਂ ਦੇ ਸਰਪੰਚ ਮਹਿਸੂਸ ਕਰਨਗੇ ਕਿ ਇਸ ਨਾਟਕ ਨੂੰ ਸਾਡੇ ਪਿੰਡ ਦੇ ਵਿੱਚ ਦਿਖਾਉਣ ਦੀ ਲੋੜ ਹੈ, ਤੇ ਫਿਰ ਅਸੀਂ ਉਹ ਨਾਟਕ ਪਿੰਡਾਂ ਦੇ ਵਿੱਚ ਲੈ ਕੇ ਜਾਵਾਂਗੇ। ਮੁੱਖ ਮੰਤਰੀ ਸਾਹਿਬ ਨੂੰ ਉਹਦੀ ਸਕ੍ਰਿਪਟ ਜਿਹੜੀ ਹੈਗੀ ਉਹ ਭੇਜੀ ਹੈ, ਉਹ ਵੀ ਦੇਖਣਗੇ। ਔਰ ਕੱਲ੍ਹ ਹੀ ਸਾਡੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ ਜਿਹੜੀ, ਉਸ ਦੇ ਲਈ ਟੀਮ ਜਿਹੜੀ ਇੱਕ ਨਿਯੁਕਤ ਕੀਤੀ ਗਈ ਹੈ, ਬਲਤੇਜ ਸਿੰਘ ਪੰਨੂ, ਜਿਹੜੇ ਬੜੇ ਸੀਨੀਅਰ ਜਰਨਲਿਸਟ ਨੇ, ਔਰ ਸਰਕਾਰ ਆਉਣ ਤੋਂ ਪਹਿਲਾਂ ਉਹ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੇ ਇਨਕਲਾਬੀ ਨਾਟਕ ਤੇ ਇਸ ਤਰ੍ਹਾਂ ਨਸ਼ਿਆਂ ਵਿਰੋਧੀ ਨਾਟਕ ਜਿਹੜੇ ਸੀਗੇ, ਉਹ ਅਸੀਂ ਉਹਨਾਂ ਦੇ ਨਾਲ ਜਾ ਕੇ ਦਿਖਾਉਂਦੇ ਰਹੇ ਹਾਂ ਸਰਕਾਰ ਤੋਂ ਪਹਿਲਾਂ। ਹੁਣ ਗੁਰੂ ਦੀ ਕਿਰਪਾ ਦੇ ਨਾਲ ਸਾਡੀ ਸਰਕਾਰ ਹੈ ਔਰ ਪੰਨੂ ਸਾਹਿਬ ਬਹੁਤ ਵੱਡੇ ਲੇਖਕ ਨੇ ਔਰ ਉਹਨਾਂ ਦਾ ਪੰਜਾਬ ਸਰਕਾਰ ਨੂੰ ਇਸ ਮੁਹਿੰਮ ਦਾ ਜਿਹੜਾ ਇੰਚਾਰਜ ਲਾਉਣਾ, ਉਹ ਵੀ ਵਧੀਆ ਚੰਗਾ ਸੁਨੇਹਾ ਹੈ। ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਆਓ, ਕੋਸ਼ਿਸ਼ ਕਰੀਏ। ਜਿਹੜਾ ਨਾਟਕ ਹੈ ਚੰਦਰ ਸ਼ੇਖਰ ਨੇ ਲਿਖਿਆ ਤੇ ਭੈਣ ਜੀ ਸੁਰਿੰਦਰ ਕੌਰ ਜੀ ਉਸ ਦਾ ਜਿਹੜਾ ਹੈਗਾ ਨਿਰਦੇਸ਼ਕ ਨੇ ਉਹ, ਤੇ ਸਾਰੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਉਹ ਨਾਟਕ ਨੂੰ ਜ਼ਰੂਰ ਦੇਖਣ ਤੇ ਪੰਚਾਇਤਾਂ ਨੂੰ ਬੇਨਤੀ ਕਰੂੰਗਾ ਕਿ ਉਹ ਨਾਟਕ ਆਪਣੇ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜ਼ਰੂਰ ਦਿਖਾਉਣ।
ਸਮੇਂ-ਸਮੇਂ ਸਿਰ ਪੰਚਾਇਤੀ ਮੈਂਬਰ ਸਰਪੰਚਾਂ ਨਾਲ ਮੀਟਿੰਗ ਵੀ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਜਿੰਨੇ ਵੀ ਪਿੰਡਾਂ ਦੇ ਚੁਣੇ ਹੋਏ ਸਰਪੰਚ ਨੇ, ਉਹ ਸਤਿਕਾਰਯੋਗ ਨੇ ਔਰ ਮੇਰਾ ਸਾਰੇ ਸਰਪੰਚਾਂ ਦੇ ਨਾਲ ਬੜਾ ਨੇੜ ਦਾ ਰਿਸ਼ਤਾ ਹੈ। ਸਾਰੇ ਸਰਪੰਚ, ਔਰ ਮੈਂ ਬੜੇ ਫਖਰ ਦੇ ਨਾਲ ਤੇ ਮਾਣ ਨਾਲ ਕਹਿ ਸਕਦਾ ਹਾਂ ਕਿ ਸਾਰੇ ਸਰਪੰਚਾਂ ਦੀ ਜਿਹੜੀ ਸੋਚ ਹੈ, ਉਹ ਪੰਜਾਬ ਪੱਖੀ ਹੈ। ਪਹਿਲਾਂ ਹੁੰਦਾ ਸੀ ਲੈ ਲਾ ਤੂੰ ਸਰਪੰਚੀ ਵੀ ਸਰਕਾਰੀ ਪੈਸਾ ਖਾਵਾਂਗੇ। ਹੁਣ ਜਿਹੜੇ ਸਾਡੇ ਸਰਪੰਚ ਨੇ, ਉਹ ਇਹੀ ਕਹਿੰਦੇ ਨੇ ਕਿ ਗੁਰੂ ਦੀ ਕਿਰਪਾ ਦੇ ਨਾਲ ਲੋਕਾਂ ਨੇ ਸਾਨੂੰ ਬਹੁਤ ਵੱਡਾ ਮਾਣ ਬਖਸ਼ਿਆ, ਸਨਮਾਨ ਬਖਸ਼ਿਆ। ਅਸੀਂ ਆਪਦੇ 5 ਸਾਲਾਂ ਦੇ ਕਾਰਜਕਾਲ ਦੇ ਵਿੱਚ ਪਿੰਡ ਦਾ ਵੱਧ ਤੋਂ ਵੱਧ ਕੰਮ ਕਰਾਉਣਾ ਔਰ ਪਿੰਡ ਦੇ ਵਿੱਚ ਤਰੱਕੀ ਤੇ ਜਿਹੜੇ ਵਿਕਾਸ ਦੀਆਂ ਲੀਹਾਂ ਤੇ ਪਿੰਡ ਲੈ ਕੇ ਜਾਣਾ।